ਅੱਜ ਆਪਣੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਮੇਨ ਆਗੂ ਨੇ, ਅੱਜ ਪਾਤੜਾਂ ਵਿਖੇ ਗੁਰਦੁਆਰਾ ਸਾਹਿਬ ਪਹੁੰਚੇ ਨੇ ਤੇ ਉਹਨਾਂ ਦਾ ਮੇਨ ਏਜੰਡਾ ਕੀ ਸੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਰ, ਅੱਜ ਆਪਣਾ ਜੋ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਹੋਇਆ ਹੈ ਤੇ ਇੱਥੋਂ ਆਪਣਾ ਮੇਨ ਏਜੰਡਾ ਕੀ ਸੀ ਜੀ?
ਮੇਨ ਏਜੰਡਾ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਪੰਥ ਰਤਨ ਦੇ ਜੀਵਨ ਬਾਰੇ ਉਹਨਾਂ ਦਾ ਵਰਤ ਕਹਿਣ ਤੋਂ ਭਾਵ ਵੀ ਉਹਨਾਂ ਦਾ ਜਨਮ ਦਿਹਾੜਾ 24 ਤਰੀਕ ਦਾ ਸਾਰੀ ਸੰਗਤ ਨੇ ਅੱਜ ਇਕੱਠੇ ਹੋ ਕੇ ਮੀਟਿੰਗ ਕੀਤੀ, ਉਪਰਾਲਾ ਕੀਤਾ ਕਿ 24 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕੇ ਸ਼ੁਤਰਾਣੇ ਵੱਲੋਂ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚਣਾ ਹੈ ਤੇ ਉੱਥੇ ਪਹੁੰਚ ਕੇ ਜਿਹੜੀ ਉਹਨਾਂ ਦਾ ਜਨਮ ਦਿਹਾੜਾ ਉਹਨੂੰ ਵੱਧ ਚੜ੍ਹ ਕੇ ਬੜੇ ਚਾਅ ਤੇ ਸ਼ੌਂਕ ਨਾਲ ਮਨਾਉਣ ਵਾਸਤੇ ਉਪਰਾਲਾ ਕੀਤਾ। ਇਹੀ ਅੱਜ ਸਾਡਾ ਮੀਟਿੰਗ ਸੀ, ਇਹੀ ਸਾਡਾ ਏਜੰਡਾ ਸੀ ਅੱਜ।
ਸਰ, ਕੀ ਨਾਂ ਹੈ ਜੀ ਆਪਣਾ?
ਗੁਰਦੀਪ ਸਿੰਘ ਖਾਂ ਜੀ।
ਠੀਕ ਹੈ ਜੀ।
ਸਰਕਲ ਜਥ।
ਕੀ ਸੀਗਾ ਜੀ, ਅੱਜ ਆਪਣੇ ਗੁਰਦੁਆਰਾ ਵਿਖੇ ਬਹੁਤ ਬੜਾ ਇਕੱਠ ਹੋਇਆ ਇੱਥੇ ਤੇ ਐਨ ਕੇ ਸ਼ਰਮਾ ਜੀ ਵੀ ਇੱਥੇ ਪਹੁੰਚੇ ਸੀਗੇ।
ਹਾਂਜੀ, ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ 100ਵਾਂ ਜਨਮ ਸ਼ਤਾਬਦੀ ਜਿਹੜੀ ਆ, ਉਹ ਗੁਰੂ ਦੁੱਖ ਨਿਵਾਰਨ ਸਾਹਿਬ ਮਨਾਉਣ ਜਾ ਰਹੇ ਹਾਂ। ਉਹਦੇ ਵਾਸਤੇ ਸੰਗਤਾਂ ਨੂੰ ਅਪੀਲ ਕੀਤੀ ਹੈ ਵੀ ਵੱਧ ਤੋਂ ਵੱਧ ਹੁੰਮ ਹੁਮਾ ਕੇ ਉੱਥੇ ਪਹੁੰਚੋ ਸਾਰੇ।
ਆਪਣੇ ਵਿੱਚ ਮਾਲਵਾ ਸਕੂਲ ਦੇ ਸਰਦਾਰ ਰਣਜੀਤ ਸਿੰਘ ਜੀ ਵੀ ਮੌਜੂਦ ਨੇ, ਜੋ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰ, ਜੋ ਅੱਜ ਆਪਣਾ ਮੇਨ ਏਜੰਡਾ ਕੀ ਸੀ ਜੋ ਆਪਣੇ ਗੁਰਦੁਆਰੇ ਵਿੱਚ ਇਕੱਠ ਕੀਤਾ ਗਿਆ ਤੇ ਐਨ ਕੇ ਸ਼ਰਮਾ ਵੀ ਅੱਜ ਇੱਥੇ ਪਹੁੰਚੇ ਨੇ?
ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਜੋ 25 ਸਾਲ ਲਗਾਤਾਰ ਪ੍ਰਧਾਨ ਰਹੇ, ਉਹਨਾਂ ਦਾ 100ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਉੱਥੇ ਪਹੁੰਚਣ ਤੇ ਸੰਗਤਾਂ ਨੂੰ ਅਪੀਲ ਕਰਨ ਵਾਸਤੇ ਸ਼ਰਮਾ ਜੀ ਆਏ ਨੇ ਤੇ ਹੋਰ ਸੰਗਤਾਂ ਆਈਆਂ ਨੇ ਤੇ ਬਹੁਤ ਭਾਰੀ ਉਤਸ਼ਾਹ ਹੈ ਤੇ ਉੱਥੇ ਜਨਮ ਦਿਨ ਮਨਾਉਣ ਵਾਸਤੇ ਅਪੀਲ ਕੀਤੀ ਗਈ ਹੈ।
ਅੱਜ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ 100ਵਾਂ ਜਨਮ ਦਿਵਸ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਹਿਯੋਗ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਮਨਾਇਆ ਜਾ ਰਿਹਾ। ਉਹਦੇ ਸਬੰਧ 'ਚ ਅੱਜ ਅਲੱਗ-ਅਲੱਗ ਤੁਸੀਂ ਦੇਖੋ ਵੀ ਪਹਿਲਾਂ ਡੇਰਾਬੱਸੀ, ਘਨੌਰ, ਸਨੌਰ, ਨਾਭਾ, ਹੁਣ ਮੈਂ ਸ਼ੁਤਰਾਣਾ ਆਇਆ, ਇਸ ਤੋਂ ਬਾਅਦ ਸਮਾਣੇ ਮੀਟਿੰਗ ਆ, ਫਿਰ ਪਟਿਆਲੇ ਮੀਟਿੰਗ ਆ। ਸੋ ਉਸ ਸੰਬੰਧੀ ਮੀਟਿੰਗਾਂ ਜਿਹੜੀਆਂ ਕਰੀਆਂ ਜਾ ਰਹੀਆਂ ਔਰ ਸਾਰੇ ਸ਼੍ਰੋਮਣੀ ਅਕਾਲੀ ਦਲ 'ਚ ਬੜਾ ਜੋਸ਼ ਆ, ਉਤਸ਼ਾਹ ਆ, ਸ਼ਰਧਾ ਨਾਲ ਜਿਹੜਾ ਇਹ ਪ੍ਰੋਗਰਾਮ ਆ ਜਿਹੜਾ ਉਹ ਮਨਾਇਆ ਜਾਊਗਾ।
ਕਿਸ ਤਰ੍ਹਾਂ ਸੰਗਤਾਂ ਵੱਲੋਂ ਜਿਹੜਾ ਸਹਿਯੋਗ ਮਿਲ ਰਿਹਾ ਤੁਹਾਨੂੰ ਅਕਾਲੀ ਦਲ ਦੇ ਜਿਹੜੇ?
ਭਾਈ ਦੇਖੋ, ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਪੰਥ ਦੀ ਉਹਨਾਂ ਦੀ ਵਿਰਾਸਤ ਯਾਨੀ ਕਹਿ ਲਓ ਜਾਂ ਕੌਮ ਦੇ, ਪੰਜਾਬ ਦੇ, ਪੰਥ ਦੇ, ਦੇਸ਼ ਦੇ ਮਹਾਨ ਲੀਡਰ ਹੋਏ ਆ। ਉਹਨਾਂ ਦੀ ਜਨਮ ਦਿਨ ਮਨਾਉਣ ਦਾ ਮਕਸਦ ਇਹੀ ਆ ਕਿ ਉਹਨਾਂ ਦੀ ਸੋਚ 'ਤੇ ਪਹਿਰਾ ਦਈਏ, ਉਹਨਾਂ ਦੀ ਸੋਚ ਘਰ ਘਰ ਤੱਕ ਪਹੁੰਚਾਉਣੀ। ਸੋ ਉਸ ਸੰਬੰਧੀ ਹਰ ਹਲਕੇ 'ਚ ਮੈਂ ਗਿਆ, ਬੜਾ ਪਿਆਰ ਸਤਿਕਾਰ ਲੋਕਾਂ ਨੇ ਦਿਆ ਔਰ ਬਹੁਤ ਵੱਡਾ ਇਕੱਠ ਵੀ ਹੋਊਗਾ। ਉਸ ਦਿਨ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਵੀ ਜਿਹੜਾ ਗੁਰਦੁਆਰਾ ਸਾਹਿਬ 'ਚ ਰੱਖਿਆ ਗਿਆ। ਸੋ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਪੂਰਾ ਡਟ ਕੇ ਜਿਹੜਾ ਇਸ ਜਨਮ ਦਿਵਸ ਨੂੰ ਉਹ ਮਨਾਏਗਾ। ਔਰ ਪਟਿਆਲੇ ਜ਼ਿਲ੍ਹੇ ਦੀ ਤਾਂ ਰਹਿਨਮਾਈ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਕਰਦੇ ਰਹੇ ਆ। ਔਰ ਮੈਨੂੰ ਤਾਂ ਖੁਸ਼ੀ ਆ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ 'ਚ 1992 'ਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਮੈਨੂੰ ਸ਼ਾਮਲ ਕਰਿਆ ਤਾ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਇਹ ਜਿਹੜਾ ਜਿਸ ਦੀ ਰਹਿਨਮਾਈ ਹੈ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਕਰਦੇ ਰਹੇ ਆ, ਪਾਰਟੀ ਨੇ ਮੈਨੂੰ ਪਿਛਲੀ ਲੋਕ ਸਭਾ 'ਚ ਸੇਵਾ ਦਾ ਮੌਕਾ ਦਿਆ।
ਅਕਾਲੀ ਦਲ ਸੁਧਾਰ ਲਹਿਰ ਦਾ ਕਹਿਣਾ ਹੈ ਵੀ ਟੌਹੜਾ ਪਿੰਡ 'ਚ ਅਸੀਂ ਮਨਾ ਰਹੇ ਹਾਂ, ਵੀ ਇੱਥੇ ਇੱਕ ਅਕਾਲੀ ਦਲ ਵੱਲੋਂ ਉੱਥੇ ਇੱਕ ਹੋਰ ਨਾਲ ਮਨਾਇਆ।
ਜਿਹੜੇ ਅਕਾਲੀ ਦਲ ਸੁਧਾਰ ਕਹਿੰਦੇ ਆ ਨਾ ਜੀ, ਉਹ ਆਪਣਾ ਹੀ ਸੁਧਾਰ ਕਰ ਲੈਣ ਜੀ। ਗੁਰਚਰਨ ਸਿੰਘ ਟੌਹੜਾ ਜੀ ਕਹਿਣੀ ਔਰ ਕਥਨੀ ਦੇ ਪੱਕੇ ਸੀਗੇ, ਜੋ ਕਹਿੰਦੇ ਤੇ ਉਹ ਕਰਦੇ ਤੇ। ਸੋ ਇਹਨਾਂ ਦੀ ਕਰਤੂਤਾਂ ਕਿਆ ਹੈਗੀਆਂ ਤੇ ਚਿਹਰਾ ਕਿਆ ਹੈਗਾ, ਇਹ ਪਹਿਲਾਂ ਇਹੀ ਸੋਚ ਲੈਣ। ਸੋ ਅੱਜ ਸਵੇਰੇ ਇੱਕ ਅਖਬਾਰ 'ਚ ਵੀ ਇੱਕ ਨੇ ਦੇਈ ਹੋਈ ਸੀ ਵੀ ਮੈਂ ਤਾਂ ਬੀਜੇਪੀ ਦਾ ਆ, ਮੇਰੇ ਘਰ 'ਤੇ ਝੰਡਾ ਵੀ ਬੀਜੇਪੀ ਦਾ ਲੱਗਿਆ ਹੋਇਆ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਜਨਮ ਦਿਨ ਨਹੀਂ ਮਨਾਉਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਬਣਾਈ ਹੋਈ ਪਾਰਟੀ ਹੈ। ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਮਹਾਨ ਲੀਡਰਾਂ ਦੀ ਵਿਰਾਸਤ ਸਾਡੇ ਕੋਲ ਹੈਗੀ ਹੈ। ਸੋ ਅੱਜ ਅਫਸੋਸ ਹੁੰਦਾ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸ਼ਖਸੀਅਤ ਦੇ ਉਲਟ ਉਸੇ ਦੇ ਘਰ 'ਤੇ ਜਿੱਥੇ ਉਹਨੇ ਸਾਰੀ ਜ਼ਿੰਦਗੀ ਬਿਤਾਈ, ਜਿੱਥੇ ਉਹ ਪੈਦਾ ਹੋਏ, ਅਖੀਰ ਤੱਕ ਰਹੇ, ਉਸ ਘਰ 'ਤੇ ਕਿਸੇ ਹੋਰ ਪਾਰਟੀ ਦਾ, ਉਸ ਦੀ ਵਿਚਾਰਧਾਰਾ ਦੇ ਟੋਟਲ ਉਲਟ ਪਾਰਟੀ ਦਾ ਝੰਡਾ ਨਜ਼ਰ ਆਉਂਦਾ ਹੈਗਾ। ਮਤਲਬ ਪਹਿਲਾਂ ਉਹਦੀ ਸੋਚ ਨੂੰ ਤਾਂ ਧਾਰਨ ਕਰ ਲਈਏ, ਪਹਿਲਾਂ ਉਸ ਪਰਿਵਾਰ ਨੂੰ ਤਾਂ ਸੰਭਾਲ ਲਈਏ ਕਿ ਉਹ ਸੁਧਰ ਜੇ, ਫੇਰ ਸੁਧਾਰ ਕਰੀਏ ਨਾ ਜੀ। ਸੋ ਜਿਹੜੇ ਲੀਡਰ ਇੱਥੇ ਕਦੇ ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਨੇ ਵੋਟ ਨਹੀਂ ਪਾਈ, ਇਕੱਲਾ ਆਪਣੇ ਆਪ ਨੂੰ ਵੋਟ ਪਾਉਂਦੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਿੰਨ ਚਾਰ ਜ਼ਿਲ੍ਹਿਆਂ 'ਚ ਉਹਨਾਂ ਨੇ ਬਹੁਤ ਵੱਡਾ ਨੁਕਸਾਨ ਪਹੁੰਚਾਇਆ ਤੇ ਹੁਣ ਆਪਣੀ ਰਾਜਨੀਤੀ ਵਾਸਤੇ ਜਾਂ ਮੈਂ ਤਾਂ ਕਹੂੰਗਾ ਕਿ ਪੈਸੇ ਇਕੱਠੇ ਕਰਨ ਵਾਸਤੇ ਹੀ ਉਹ ਸੁਧਾਰ ਦਾ ਜਿਹੜਾ ਨਾਂ ਲੈ ਰਹੇ।
ਕਿੰਨਾ ਇਕੱਠ ਹੋਣ ਦੀ ਉਮੀਦ ਹੈ ਇੱਥੇ ਜਿਹੜਾ ਇਹ?
ਭਾਜੀ, ਅਸੀਂ ਨਾ ਬੜੀ ਸਰਧਾ ਉਤਸ਼ਾਹ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆ ਜਿਹੜੇ, ਉਹਨਾਂ ਦਾ ਜਨਮ ਦਿਨ ਮਨਾ ਰਹੇ ਆ। ਕੋਈ ਇਕੱਠਾਂ ਦੀ ਗਿਣਤੀ ਨਹੀਂ, ਸਰਧਾ ਨਾਲ ਮਨਾ ਰਹੇ ਹਾਂ।
100ਵਾਂ ਜਨਮ ਦਿਹਾੜਾ ਮਨਾ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਔਰ ਐਸਜੀਪੀਸੀ। ਉਸ ਦੇ ਸੰਬੰਧ ਵਿੱਚ ਐਨ ਕੇ ਸ਼ਰਮਾ ਜੀ ਸਾਡੇ ਹਲਕੇ ਦੀ ਮੀਟਿੰਗ ਲੈਣ ਆਏ ਨੇ ਔਰ ਮੇਰੇ ਹਲਕੇ 'ਚ ਬਹੁਤ ਵੱਡਾ, ਸਾਰੇ ਤੁਸੀਂ ਦੇਖੋ, ਸਾਰੇ ਸਾਡੇ ਸਰਕਲ ਪ੍ਰਧਾਨ ਸ਼ਮੂਲੀਅਤ ਹੈ ਔਰ ਸਾਰੇ ਸੰਗਤਾਂ ਤੋਂ ਉਤਸ਼ਾਹ ਹੈਗਾ। ਜੋ ਵੀ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਵੱਲੋਂ ਸਾਨੂੰ ਆਉਂਦਾ, ਸਾਰੇ ਅਸੀਂ ਉਹ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਜਿਹੜਾ ਸਾਡਾ ਹਲਕਾ ਉਹਦੇ ਵਿੱਚ ਯੋਗਦਾਨ ਹਿੱਸਾ ਪਾਉਂਦਾ। ਔਰ 24 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਉੱਥੇ ਦੁੱਖ ਨਿਵਾਰਨ ਸਾਹਿਬ ਪੈਣਗੇ। ਅਸੀਂ ਬਹੁਤ ਵੱਡੀ ਭਾਰੀ ਗਿਣਤੀ ਵਿੱਚ 24 ਤਰੀਕ ਨੂੰ ਪਹੁੰਚ ਕੇ ਆਪਣੇ ਹਲਕੇ ਦੀ ਹਾਜ਼ਰੀ ਲਵਾਵਾਂਗੇ।
ਤਾਂ ਉਹਨਾਂ ਦਾ ਕਤਲ ਵੀ ਕਰ ਦਿੱਤਾ ਜਾਂਦਾ ਸੀ। ਇਹੋ ਜਿਹੇ ਹਾਲਾਤਾਂ 'ਚੋਂ ਸ਼੍ਰੋਮਣੀ ਅਕਾਲੀ ਦਲ ਲੰਘਿਆ। ਪਰ ਅੱਜ ਬੜਾ ਦੁੱਖ ਹੁੰਦਾ ਹੈ ਕਿ ਬਾਹਰਲੀਆਂ ਏਜੰਸੀਆਂ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਰਾਜੂ ਖੰਨਾ ਜੀ, ਸਾਡੇ ਵੱਡੇ ਵੀਰ, ਤੇ ਅੱਜ ਦਾ ਜੋ ਇਹ ਸਾਡੇ ਹਲਕੇ ਦਾ ਇਕੱਠ ਹੈ, ਬਾਬੂ ਕਬੀਰ ਦਾਸ ਜੀ ਦੀ ਰਹਿਨੁਮਾਈ ਹੇਠ ਹੋਇਆ ਹੈ ਤੇ ਉਹਨਾਂ ਦੇ ਨਾਲ ਮੇਰਾ ਛੋਟਾ ਵੀਰ ਅੰਮ੍ਰਿਤਪਾਲ ਸਿੰਘ ਲੰਗ, ਯੂਥ ਜ਼ਿਲ੍ਹਾ ਪ੍ਰਧਾਨ ਪਟਿਆਲਾ, ਉਹ ਵੀ ਪਹੁੰਚੇ ਨੇ। ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਤੇ ਅਸੀਂ ਸਭ ਨੂੰ ਜੀ ਆਇਆਂ ਕਹਿੰਦੇ। ਹਜੇ ਪਰਸੋਂ ਮੀਟਿੰਗ ਹੋਈ ਸੀ, ਸ਼ਰਮਾ ਜੀ ਨਾਲ ਗੱਲ ਹੋਈ ਸੀ ਕਿ ਆਪਾਂ ਸਾਰੇ ਹਲਕਿਆਂ ਦੇ ਵਿੱਚ ਜਾ ਕੇ ਮੈਸੇਜ ਲਾਉਣਾ ਹੈ ਤੇ ਜਾ ਕੇ ਵਰਕਰਾਂ ਨਾਲ ਮਿਲਣਾ ਤਾਂ ਕਿ ਉਹਨਾਂ ਨੂੰ ਆਪਾਂ ਲਾਮਬੰਦ ਵੀ ਕਰੀਏ ਤੇ ਆਪਣੀ ਗੱਲ ਵੀ ਰੱਖੀਏ। ਸਾਡੇ ਬਹੁਤ ਹੀ ਛੋਟੇ ਸੱਦੇ ਤੇ, ਮੈਸੇਜ ਤੇ, ਫੋਨ ਤੇ ਅੱਜ ਤੁਸੀਂ ਐਡੀ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋ। ਇੱਕ ਇੱਕ ਤੁਹਾਡਾ ਚੱਲਿਆ ਕਦਮ ਪਾਰਟੀ ਦੇ ਸਿਰ ਮੱਥੇ ਹੈ, ਕਿਉਂਕਿ ਇਹੀ ਚੱਲਿਆ ਕਦਮ ਅੱਗੇ ਜਾ ਕੇ ਪਾਰਟੀ ਨੂੰ ਜਿਉਂਦਾ ਕਰੂਗਾ। ਤੁਹਾਡਾ ਸਾਰਿਆਂ ਦਾ ਬੜੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜੋ ਅੱਜ ਦਾ ਏਜੰਡਾ ਹੈ, ਮੇਰੇ ਤੋਂ ਪਹਿਲਾਂ ਬੋਲਦੇ ਸਾਰੇ ਲੀਡਰ ਸਾਹਿਬਾਨ ਨੇ ਦੱਸਿਆ ਕਿ 24 ਤਰੀਕ ਨੂੰ 10 ਵਜੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਜਨਮ ਸ਼ਤਾਬਦੀ ਸ਼੍ਰੋਮਣੀ ਅਕਾਲੀ ਦਲ ਮਨਾ ਰਿਹਾ ਹੈ। ਤਾਂ ਆਪਾਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਤੇ ਕੋਸ਼ਿਸ਼ ਕਰਨੀ ਹੈ ਕਿ ਆਪਾਂ ਵੱਧ ਤੋਂ ਵੱਧ ਸੰਗਤ ਤੇ ਖਾਸ ਕਰਕੇ ਨੌਜਵਾਨਾਂ ਨੂੰ ਲੈ ਕੇ ਜਾਈਏ, ਤਾਂ ਕਿ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਦੀ ਜੀਵਨੀ ਬਾਰੇ ਉਹਨਾਂ ਨੂੰ ਵੀ ਪਤਾ ਲੱਗੇ ਕਿਸ ਪ੍ਰਕਾਰ ਉਹਨਾਂ ਨੇ ਅਕਾਲੀ ਦਲ, ਜੋ ਅੱਜ ਤੋਂ 40-50 ਸਾਲ ਪਹਿਲਾਂ ਸਾਡੇ ਹਾਲਾਤ ਸੀਗੇ, ਸਾਨੂੰ ਕਦੇ ਰਾਜ ਚ ਆਇਆਂ ਨੂੰ ਵੀ ਰਾਜ ਨਹੀਂ ਕਰਨ ਦਿੱਤਾ। ਜਦੋਂ ਲੋਕ ਸਾਨੂੰ ਚੁਣ ਕੇ ਭੇਜਦੇ ਸੀ, ਉਦੋਂ ਵੀ ਕਦੇ ਐਮਰਜੈਂਸੀ ਲਾਤੀ, ਕਿਸੇ ਨਾ ਕਿਸੇ ਤਰੀਕੇ ਸਾਡੀ ਸਰਕਾਰ ਤੋੜ ਦਿੱਤੀ। ਪਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਜਿਹੜੇ ਸ਼ਖਸੀਅਤਾਂ ਨੇ ਹਾਰ ਨਹੀਂ ਮੰਨੀ, ਪੰਜਾਬ ਦੇ ਪ੍ਰਤੀ ਵਫਾਦਾਰ ਰਹੇ, ਉਹਨਾਂ ਵਿੱਚੋਂ ਸਭ ਤੋਂ ਉੱਚਾ ਨਾਮ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਸੀ। ਸੋ ਉਹਨਾਂ ਤੋਂ ਸੇਧ ਲੈਣ ਦੀ ਤੇ ਆਪਣੇ ਬੱਚਿਆਂ ਨੂੰ ਸੇਧ ਦੇਣ ਦੀ ਆਪਾਂ ਨੂੰ ਲੋੜ ਹੈ। ਕੁਝ ਗੱਲਾਂ ਮੈਂ ਅੱਜ ਦੇ ਹਾਲਾਤ ਨਾਲ ਵੀ ਜੋੜਦਾ ਕਿ ਜੇ ਆਪਾਂ ਇੰਨੇ ਔਖੇ ਸਮੇਂ ਦੇ ਵਿੱਚੋਂ ਲੰਘ ਕੇ ਜਦੋਂ ਸਾਡੇ ਲਈ
ਸਾਹਮਣੇ ਦੇਖੋ, ਥੋੜ੍ਹੇ ਇੱਕ ਮਿੰਟ। ਹਾਂਜੀ।